ਵੀ ਇਹਨਾਂ ਦਾ ਕੋਈ ਆਪਸੀ ਰੌਲਾ ਸੀਗਾ, ਪਰ ਮੈਂ ਲੱਖੇ ਨਾਲ ਨਿੱਜੀ ਜੁੜਿਆ ਸੀ, ਪਰ ਮੈਂ ਉਹਦੇ ਨਾਲ ਕਦੇ ਵੀ ਜ਼ਿੰਦਗੀ ਭਰ ਨਹੀਂ ਬੋਲੂੰਗਾ।
ਬਈ ਲੱਖੇ ਦਾ ਕਹਿੰਦਾ ਮੈਂ ਪੰਜਾਬ ਦੀ ਸੇਵਾ ਕਰਦਾ, ਕਹਿੰਦਾ ਮੈਂ ਪੰਜਾਬ ਦੀ ਸੇਵਾ ਕਰ ਰਿਹਾ।
ਹੈ ਬਾਈ ਯਾਰ, ਪੰਜਾਬ ਦੀ ਸੇਵਾ ਕਰੇ, ਇਹ ਥੋੜ੍ਹਾ ਗੱਲ ਆ ਵੀ ਆਪਦੇ ਨਾਲ ਪੋਲੀਟੀਕਲ ਦੋ ਚੀਜ਼ਾਂ ਹੁੰਦੀਆਂ, ਜਾਂ ਸੇਵਾ ਹੁੰਦੀ ਹੈ ਜਾਂ ਪੋਲੀਟੀਕਲ ਨਜ਼ਾਰੇ ਲਈ ਜਾਂਦੇ।
ਜੀ। ਜੀ।
ਦੋ ਇੱਕ ਚੀਜ਼ ਹੁੰਦੀ ਹੈ, ਦੋ ਚੀਜ਼ਾਂ ਚੋਂ ਇੱਕ ਚੀਜ਼ ਕਰੇ, ਕੀ ਕਰਨਾ ਉਹਨੇ?
ਜੀ। ਤੁਸੀਂ ਤੁਸੀਂ ਸੇਵਾ ਕਰ ਰਹੇ ਹੋ,
ਠੀਕ ਹੈ। ਮਨਤੋਜ ਮਾਨ ਸੇਵਾ ਵਾਲਾ ਬੰਦਾ, ਸਾਡਾ ਗੁਆਂਢੀ ਆ ਬਾਬੂ ਮਾਨ ਦਾ ਮੁੰਡਾ, ਉਹ ਸੇਵਾ ਵਾਲਾ ਬੰਦਾ।
ਉਹ ਸੇਵਾ ਵਾਲਾ। ਜੀ।
ਅਸੀਂ ਲੱਖੇ ਪਹਿਲਾਂ ਪਹਿਲਾਂ ਪਿੰਡ ਚੋਂ ਦੀਪ ਸਿੱਧੂ ਨੂੰ ਤੇ ਲੱਖੇ ਸਿਧਾਣੇ ਨੂੰ ਗਦਾਰ ਕਿਹਾ ਸੀ।
ਜੀ।
ਮੇਰੇ ਕੋਲ ਡੀਆਈ ਟਰੈਕਟਰ ਪੰਜ ਸੌ ਪਚਾਸੀ ਦੇ ਲੱਖੇ ਦੇ ਤੇ ਦੀਪ ਦੇ ਹੱਕ 'ਚ ਕਾਫਲਾ ਮੈਂ ਕੱਢਿਆ ਸੀ ਪਿੰਡਾਂ 'ਚ।
ਜੀ। ਜੀ। ਜੀ ਬਾਈ।
ਪਹਿਲਾ ਸਟਾਰਟ, ਸਭ ਤੋਂ ਪਹਿਲਾਂ ਪਹਿਲਾ ਕਾਫਲਾ ਮੇਰਾ ਸੀ।
ਜੀ।
ਆ ਤੇ ਕਢਾ ਕੇ ਦੇਖ ਲਓ YouTube Facebook ਤੇ, ਤੇ ਇਹਨਾਂ ਦੇ ਖਿਲਾਫ ਕੱਢਿਆ ਸੀਗਾ।
ਜੀ। ਠੀਕ ਹੈ ਜੀ। ਜੀ।
ਮਹਾਰਾਜ ਰੈਲੀ ਕੀਤੀ, ਮੈਂ ਇਕੱਤੀ ਗੱਡੀਆਂ ਲੈ ਕੇ ਗਿਆ, ਨਾਲ ਮੋਟਰਸਾਈਕਲ ਲੈ ਕੇ, ਬੁਲਟ ਮੋਟਰਸਾਈਕਲ ਤੇ ਗਿਆ।
ਜੀ।
ਮੈਨੂੰ ਘਬਰਾਹਟ ਹੁੰਦੀ ਆ ਕਾਰ ਦੇ ਵਿੱਚ, ਮੈਂ ਮੋਟਰਸਾਈਕਲ ਤੇ ਜਾਂ ਜੀਪ ਤੇ ਜਾ ਸਕਦਾ, ਕਾਰ ਦੇ ਵਿੱਚ ਮੈਂ ਬਹਿ ਨਹੀਂ ਸਕਦਾ।
ਜੀ ਬਾਈ। ਜੀ। ਜੀ ਬਾਈ। ਜਿਵੇਂ ਤੁਹਾਨੂੰ ਮਨਤੋਜ ਮਾਨ ਕਹਿੰਦਾ ਵੀ ਅੱਜ ਮੇਰੇ ਨਾਲ ਖੜੋ, ਨਾਲ ਖੜੇ ਹੋ?
ਮਨਤੋਜ ਮਾਨ ਨਹੀਂ ਆਏ ਨਾਲ ਖੜੇ, ਜੇ ਕਹੂ ਵੀ ਉੱਥੇ ਆ ਜਾਓ, ਮੈਂ ਨਹੀਂ ਜਾਣਾ।
ਹਾਂਜੀ। ਅੱਛਾ ਜੀ।
ਇਹ ਜਿੱਥੇ ਲੱਖੇ ਦਾ ਤੇ ਇਹਨਾਂ ਦਾ ਸਾਂਝਾ ਪ੍ਰੋਗਰਾਮ ਕੱਲਾ ਵੀ ਮੈਂ ਮੈਨੂੰ ਤਿਆਰ ਮੈਂ ਖੜਾ ਮਨਤੋਜ ਮਾਨ ਨਾਲ ਮੈਂ ਤਿਆਰ ਹਾਂ, ਕੱਲੇ ਨਾਲ ਤਿਆਰ ਹਾਂ, ਪਰ ਜਿੱਥੇ ਲੱਖਾ ਸਿਧਾਣਾ ਬੁਲਾਊਗਾ ਮੈਂ ਨਹੀਂ ਜਾਂਦਾ।
ਨਹੀਂ, ਜੇ ਇਕੱਲੇ ਬੁਲਾਉਂਦੇ ਆ? ਇਕੱਲੇ ਤਿਆਰ ਹੈ ਬਾਈ। ਇੱਕ ਇਹ ਵੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਵੀ ਜਿਹੜਾ ਇੱਥੋਂ ਦਾ ਕੁਲਦੀਪ ਸਰਪੰਚ ਆ, ਉਹਨੂੰ ਚੰਗਿਆੜੀ ਲਾਉਣ ਵਾਲਾ ਤੁਹਾਡੇ ਪਿੰਡ ਦਾ ਬੰਦਾ ਹੀ ਹੈ।
ਹੋ ਸਕਦਾ ਮੈਨੂੰ ਇਸ ਚੀਜ਼ ਮੈਂ ਇੱਥੇ ਆਇਆ ਮੈਂ ਦੂਜੀ ਵਾਰ ਆਇਆ, ਪਹਿਲੀ ਵਾਰ ਅੱਜ ਜਥੇਬੰਦੀ ਨੇ ਭੇਜਿਆ ਮੈਨੂੰ, ਪਹਿਲੀ ਵਾਰ ਮੈਂ ਆਪਣੀ ਮਰਜ਼ੀ ਨਾਲ ਆਇਆ।
ਹੋ ਸਕਦਾ ਹੈ। ਜੀ, ਦੂਜੀ ਵਾਰ ਆਏ ਜੀ। ਠੀਕ ਹੈ ਜੀ। ਮਰਜ਼ੀ ਨਾਲ ਆਏ।
ਹੋ ਸਕਦਾ ਮੈਂ ਇਹ ਚ ਕੋਈ ਸ਼ੱਕ ਨਹੀਂ।
ਉਧਰ ਨਹੀਂ ਗਏ ਬਾਈ ਤੁਸੀਂ?
ਨਾ ਕਿੱਧਰ ਮੈਂ ਜਾਂਦਾ ਨਹੀਂ ਭਾਈ, ਮੈਂ ਕਿਉਂ ਜਾਵਾਂ?
ਉੱਧਰ ਦੂਜੇ ਪਾਸੇ ਨਹੀਂ ਨਹੀਂ ਪਤਾ ਪਤਾ ਲੈਣਾ ਮਤਲਬ।
ਨਾ ਨਾ, ਮੈਂ ਕੋ ਮੈਂ ਕਿਹੜੇ ਦੋ ਆਉਣਾ ਯਾਰ, ਮੈਂ ਕਿੱਲੇ ਨੂੰ ਖੜੇ ਹਾਂ, ਨਾਲ ਖੜੇ, ਡਟ ਕੇ ਖੜੇ।
ਠੀਕ ਹੈ, ਠੀਕ ਹੈ ਜੀ। ਨਾਲ ਖੜੇ ਹੋ, ਨਾਲ ਖੜੇ ਰਹੋਗੇ।
ਮੈਂ ਕਹਿੰਦਾ ਸਾਰੀ ਜ਼ਿੰਦਗੀ ਜਿੰਨਾ ਚਿਰ ਮੇਰੇ ਚ ਸਾਹ ਰਹਿਣਗੇ, ਮੈਂ ਹਰੇਕ ਜੱਟ ਪਰਿਵਾਰ ਨਾਲ ਖੜੂੰਗਾ।
ਤੇ ਬਾਈ ਜਥੇਬੰਦੀਆਂ ਕਿੰਨੀਆਂ ਤੁਹਾਡੇ ਜਿਹੜੇ ਤੁਹਾਨੂੰ?
ਜਥੇਬੰਦੀਆਂ ਦਸ ਆ ਸਾਨੂੰ ਸਪੋਰਟ ਕਰਦੀਆਂ, ਪਿੰਡਾਂ ਦੇ ਪਿੰਡ ਸਾਰੇ ਆ, ਸਾਰੇ ਪਿੰਡ ਸਪੋਰਟ ਕਰਦੇ ਆ ਸਾਨੂੰ।
ਠੀਕ ਹੈ ਜੀ। ਪਰ ਆਉਣਗੀਆਂ ਬਾਈ ਇੱਥੇ ਇੱਕ ਫੋਨ ਕਰੋ ਤੇ ਬਾਈ।
ਮੈਂ ਕਹਿੰਦਾ ਯਾਰ ਤੂੰ ਕਮਾਲ ਕਰੀ ਜਾਂਦਾ, ਤੂੰ ਤੂੰ ਤਜਰਬਾ ਵੇਖੀ, ਤੂੰ ਦਸ ਵਾਲਾ ਪ੍ਰੋਗਰਾਮ ਨੂੰ ਕਰ ਰਿਹਾ, ਬਾਰਾਂ ਨੂੰ ਤੂੰ ਲੂੰਦਣਾ ਪੈਂਦਾ, ਵੇਖ ਲੋਕ ਵੇਖ ਕਿੰਨੇ ਆਉਂਦੇ ਆ।
ਠੀਕ ਹੈ ਜੀ। ਤੇ ਬਾਰਾਂ ਤਰੀਕ ਨੂੰ ਬਾਈ ਕਿੱਥੇ ਮੈਂ ਮੇਲਾ ਲਾਉਣਾ ਹੈ?
ਫਰੀਦਕੋਟ, ਫਰੀਦਕੋਟ।
ਫਰੀਦਕੋਟ।
ਫਿਰ ਅਸੀਂ ਉੱਠਦੇ ਨਹੀਂ, ਐ ਨਹੀਂ ਕਿ ਮੁਰਦਾਬਾਦ ਜਿੰਦਾਬਾਦ ਕਰਕੇ ਉੱਠ ਖੜਾਂਗੇ।
ਅੱਛਾ ਜੀ। ਠੀਕ ਹੈ ਜੀ।
ਜਿੰਨਾ ਚਿਰ ਇਹਨਾਂ ਤੇ ਪਰਚੇ ਰੱਦ ਨਹੀਂ ਹੁੰਦੇਗੇ, ਅਸੀਂ ਨਹੀਂ ਉੱਠਣਾਗਾ।
ਜੀ। ਠੀਕ ਹੈ ਜੀ।
ਡਟ ਕੇ ਕਹਿ ਰਿਹਾ ਮੈਂ ਤੇਰੇ ਕੈਮਰੇ ਰਾਹੀਂ, ਅਸੀਂ ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ, ਅਸੀਂ ਨਹੀਂ ਉੱਠ- ਉੱਠਾਂਗੇ।
ਜੀ। ਤੇ ਬਾਈ ਇਹ ਤਾਂ ਫਿਰ ਅ, ਅ, ਹਰ ਬੰਦੇ ਤੇ ਹੀ ਮਤਲਬ ਧੱਬਾ ਲਾਉਂਦੇ ਆ, ਉਹ ਲਾਉਂਦੇ ਆ ਜਾਂ ਇਲਜ਼ਾਮ ਲਾਉਂਦੇ ਆ ਵੀ ਇਹ ਵੀ ਖਰੀਦ ਲਿਆ, ਇਹ ਵੀ ਖਰੀਦ ਲਿਆ, ਇਹ ਵੀ।
ਉਹ ਯਾਰ ਜਿ- ਜਿੰਨਾ ਮਰਜ਼ੀ ਲਾਈ ਜਾਣ, ਉਹ ਇਹਨਾਂ ਦੇ ਕਹਿਣ ਤਾਂ ਥੋੜੂਗਾ, ਇਹਦਾ ਕਹਿਣ ਤਾਂ ਫਰੀਦਕੋਟ ਕਿਲੇ ਦੇ ਰਾਜੇ ਦੇ ਪੁਰਾਣੇ ਜਹਾਜ਼ ਖਰੀਦ ਲਏ ਸੀ, ਇਹਨਾਂ ਦੇ ਕਹਿਣ ਨਾਲ ਨਹੀਂਗਾ।
ਜੀ। ਬਾਈ ਸਟੈਂਡ, ਪੂਰਾ ਸਟੈਂਡ ਰੱਖ ਦਿਓ ਨਾ, ਪੂਰੀ ਜ਼ਰੂਰਤ ਲਾ ਦਿਓ।
ਪੂਰਾ ਸਟੈਂਡ ਰੱਖਾਂਗੇ ਬਾਈ, ਬਾਈ ਰੱਖਾਂਗੇ, ਜ਼ਰੂਰਤ ਨਾ ਰੱਖਾਂਗੇ ਤਾਂ ਹੋਰ ਕਰਾਂਗੇ।
ਬਾਈ ਅਸੀਂ ਬਾਈ ਨਾਲ ਗੱਲਬਾਤ ਕੀਤੀ ਸੀ, ਬਾਈ ਜੀ ਅਹ, ਕਹਿੰਦੇ ਅਸੀਂ ਸ਼ਰੇਆਮ ਗਮਦੂਰ ਬਾਈ ਦੇ ਹੱਕ 'ਚ ਖੜੇ ਆ।
ਡਟ ਕੇ ਖੜੇ ਬਾਈ, ਅੱਜ ਵੀ ਖੜੇ ਆ, ਕੱਲ ਨੂੰ ਵੀ ਖੜੇ ਆ। ਤੇਰੇ ਕੈਮਰੇ ਰਾਹੀਂ ਕਹਿ ਰਿਹਾ, ਇਹਨੂੰ ਚਲਾ ਦੀ ਮੇਰਾ ਵੀ ਉਹ ਨਾ ਹੋਵੇ ਚਲਾਵੇ ਨਾ ਕਿਤੇ।
ਬਾਰਾਂ ਤਰੀਕ ਨੂੰ, ਹਾਂਜੀ ਹਾਂਜੀ, ਤੇ ਬਾਰਾਂ ਤਰੀਕ ਨੂੰ ਬਾਈ ਕਹਿੰਦੇ ਅਸੀਂ ਫਰੀਦਕੋਟ ਇਕੱਠੇ ਹੋਣਾ ਹੈ ਤੇ ਇਹਨਾਂ ਦੇ ਜਿਹੜੇ ਦਸ ਜਥੇ ਬੰਦਿਆਂ ਨੂੰ ਲੈ ਕੇ ਆਏ ਜੀ, ਤੇ ਬਾਈ ਦੇ ਹੱਕ ਲਈ ਆਪਾਂ ਵੀ ਖੜਨਾ ਹੈ। ਜਿੰਨੇ ਜ਼ਿਮੀਂਦਾਰ ਭਾਈਚਾਰੇ ਦੇ ਭਰਾ ਸਾਡੇ ਵੀਡੀਓ ਨੂੰ ਦੇਖ ਰਹੇ ਆ, ਸਾਡੇ ਜਿਨ੍ਹਾਂ ਨੂੰ ਪਤਾ ਵੀ ਗਮਦੂਰ ਬਾਈ ਦਾ ਕੋਈ ਕਸੂਰ ਨਹੀਂ, ਬਿਲਕੁਲ ਨਿਰਦੋਸ਼ ਹੈ, ਤੇ ਉਹਨਾਂ ਨੂੰ ਬੇਨਤੀ ਹੈ ਕਿ ਬਾਈ ਦੇ ਹੱਕ 'ਚ ਖੜੀਏ ਤੇ ਬਾਈ ਨੂੰ ਆਪਾਂ ਇਨਸਾਫ ਦਵਾਈਏ। ਸਤਿ ਸ਼੍ਰੀ ਅਕਾਲ, ਧੰਨਵਾਦ। ਬਾਈ, ਤੁਹਾਨੂੰ ਕੋਈ ਯਾਰ ਮੌਤ ਦਾ ਡਰ ਨਹੀਂਗਾ ਵੀ ਤੁਹਾਨੂੰ ਕੋਈ ਮਾਰ ਦੂਗਾ ਯਾਰ?
ਨਹੀਂ ਨਹੀਂ, ਮੌਤ ਦਾ ਕਿਹੜਾ ਯਾਰ, ਇੱਕ ਦਿਨ ਆਉਣੀ ਮੌਤ, ਮੌਤ ਕਿਹੜਾ ਰੋਜ਼ ਆਉਣੀ ਹੈ?
ਨਹੀਂ ਨਹੀਂ, ਤੁਸੀਂ ਸ਼ਰੇਆਮ ਪੰਗੇ ਲਈ ਜਾਂਦੇ ਹੋ ਨਾ, ਸ਼ਰੇਆਮ ਚੈਲੰਜ ਕਰਦੇ ਆ ਵੀ ਯਾਰ ਮੇਰੇ ਹਿੱਕ 'ਚ ਗੋਲੀ ਮਾਰੋ, ਮੈਂ ਸਹੀ ਨਹੀਂ ਕਰਦਾ।
ਜਨਮ ਵੀ ਇੱਕ ਦਿਨ ਲੈਣਾ ਬੰਦੇ ਨੇ, ਮਰਨਾ ਵੀ ਇੱਕ ਦਿਨ। ਯਾਰ ਸੀ ਕਰਨੀ ਵੀ ਕਿਉਂ ਚਾਹੀਦੀ ਯਾਰ? ਇੱਕ ਪਰਿਵਾਰ ਨੂੰ ਟਾਰਗੇਟ ਕਰੇ ਬੰਦਾ, ਇਕੱਲੇ ਇਕੱਲੇ ਆ ਕੇ ਚੈਲੰਜ ਕਰਨ ਵੀ ਇਸ ਪਰਿਵਾਰ ਤੇ ਅਸੀਂ ਦੂਜੇ ਝੂਠੇ ਇਹਨਾਂ ਦੇ ਪਰਚੇ ਮੁਕੱਦਮੇ ਦਰਜ ਕਰਾਉਣ ਗਮਦੂਰ ਸਿੰਘ ਤੇ ਗਮਦੂਰ ਸਿੰਘ ਦੇ ਪਰਿਵਾਰ ਤੇ, ਅਸੀਂ ਸੀ ਕਰਾਂਗੇ ਯਾਰ? ਕਮਾਲ ਹੋ ਗਈ ਤੇਰੀ।
ਨਹੀਂ, ਤੁਸੀਂ ਇਹ ਚੀਜ਼ ਅ, ਖੁੱਲ੍ਹ ਕੇ ਕਹਿ ਸਕਦੇ ਹੋ ਵੀ ਜਿਹੜਾ ਬੰਦਾ ਦੋਨਾਂ ਧਿਰਾਂ ਨੂੰ ਭੜਕਾ ਰਿਹਾ ਹੈ ਵੀ ਉਹ ਚੋਰ ਹੈ?
ਹਾਂ, ਬਿਲਕੁਲ ਉਹ ਚੋਰ, ਮੈਂ ਤਾਂ ਸ਼ਰੇਆਮ ਕਹਿਣਾ ਜਿਹੜੇ ਭੜਕਾ।
ਤੁਸੀਂ ਤੁਸੀਂ ਕੀ ਚੋ- ਤੁਸੀਂ ਕੀ ਚੋਰੀ ਕਰਦਾ ਦੇਖਿਆ ਜੀ?
ਅਸੀਂ ਬਾਈ ਜੀ, ਅਸੀਂ ਇੱਥੇ ਆਏ, ਇੱਥੇ ਆਏ ਚੰਦਭਾਨ ਦੇ ਵਿੱਚ ਐਸੀ ਭਾਈਚਾਰੇ ਦੇ ਬੰਦੇ ਸਾਨੂੰ ਉਹਨਾਂ ਦੇ ਘਰ ਤੱਕ ਲੈ ਕੇ ਆਏ, ਗੱਡੀ ਦੇ ਵਿੱਚ ਬੈਠ ਕੇ ਆਏ, ਐਕਸ ਯੂ ਵੀ ਗੱਡੀ ਪੰਜ ਸੌ ਮੇਰੀ।
ਅੱਛਾ ਜੀ।
ਇੱਥੇ ਅਸੀਂ ਚਾਰ ਜਣੇ ਆਏ, ਅਸੀਂ ਇਹਨਾਂ ਦੇ ਗਮਦੂਰ ਸਿੰਘ ਦੇ ਪਰਿਵਾਰ ਦਾ ਹਾਲ ਚਾਲ ਪੁੱਛਣ ਵਾਸਤੇ।
ਜੀ।
ਜਦੋਂ ਸਾਨੂੰ ਲੈ ਕੇ ਆਏ, ਉਹ ਕਹਿੰਦੇ ਬਾਈ ਜੀ ਸਾਡੇ ਬੰਦੇ ਗਲਤ ਆ।
ਹੂੰ।
ਬਿਲਕੁਲ, ਜਿਹੜੇ ਬੰਦੇ ਦਾ ਪਿਓ ਕਹੀ ਜਾਂਦਾ ਮੇਰਾ ਮੁੰਡਾ ਗਲਤ ਆ, ਜਿਹਦੇ ਚਾਚੇ ਤਾਏ ਕਹੀ ਜਾਂਦੇ ਮੇਰਾ ਮੁੰਡਾ ਗਲਤ ਆ, ਤੇ ਜਿਹੜੇ ਦੂਜੇ ਬੰਦੇ ਦੁਨੀਆ ਨਾਲ ਆ ਸਾਡੇ ਪਿੰਡ ਵਰਗੇ ਮੇਰੇ ਤੇ ਵਰਗੇ ਉੱਠ ਕੇ ਆ ਗਏ, ਉਹ ਕਹਿਣਗੇ ਵੀ ਇਹ ਸਹੀ ਹੈ।
ਨਹੀਂ, ਤੁਹਾਡੇ ਪਿੰਡ ਦਾ ਬੰਦਾ ਤੁਸੀਂ ਕਹਿ ਰਹੇ ਹੋ ਚੋਰੀ ਕਰਦਾ, ਗਾਡਰ ਚ ਚੋਰੀ ਕਰਦਾ ਫੜਿਆ ਗਿਆ ਉਹ ਤੁਸੀਂ ਜੇ।
ਨਹੀਂ, ਗਾਡਰ ਸਾਡੇ ਪਿੰਡ ਦਾ ਉਹ ਨਹੀਂ ਚੋਰੀ ਕਰਦਾ ਫੜਿਆ ਗਿਆ।
ਅੱਛਾ,
ਗਾਡਰ ਚੋਰੀ ਕਰਦੇ ਬੰਦੇ ਸਾਡੇ ਪਿੰਡ ਦੇ ਹੋਰ ਸੀ। ਇਸੇ ਇਸੇ ਬੰਦੇ ਦੀ ਜਥੇਬੰਦੀ ਦੇ ਬੰਦੇ
ਜਿੰਨੇ ਜਿਹੜੇ ਚੋਰੀ ਹੈ
ਜਿਹੜੇ ਛਡਾਉਂਦੇ ਸੀ ਉਹਨਾਂ ਚੋਰਾਂ ਨੂੰ, ਸਪੋਰਟ ਕਰਦੇ ਸੀ, ਚੋਰਾਂ ਦੀ ਸਪੋਰਟ ਕਰਦੇ ਸੀ।
ਛੁਡਾਉਂਦੇ ਸੀ, ਜਿਹੜੇ ਚੋਰਾਂ ਦੀ ਸਪੋਰਟ ਕਰਦੇ ਸੀ, ਤੇ ਤੁਸੀਂ ਉਹਨਾਂ ਦੇ ਵਿਰੁੱਧ ਸੀ।
ਅਸੀਂ ਵਿਰੋਧ, ਬਿਲਕੁਲ ਵਿਰੋਧ। ਗਾਡਰ ਸਾਡੇ ਸੀ ਯਾਰ, ਮੇਰੇ ਭਰਾ ਸਕੂਲ ਵਾਲੇ ਗੁਰਜੰਟ ਸਿੰਘ ਮਨਾਵਾ, ਉਹਦਾ ਬੰਦਾ ਭਲਾ ਮਾਨਸ ਗੁਰਜੰਟ ਸਿੰਘ ਮਨਾਵਾ ਜੀ।
ਥੋ-
ਐਸਐਚਓ ਘੈਂਟ ਸੀਗੀ, ਉਹਨੂੰ ਐਸਐਸਪੀ ਨੇ ਉਹ ਕਰਤਾ, ਦੂਜਾ ਕੋਈ ਤਾਂਬੇ ਤੁੰਬੇ ਦਾ ਟਰੱਕ ਫੜਿਆ ਸੀਗਾ, ਉਹਦੇ ਚੋਂ ਉਹਨੇ ਪੈਸੇ ਪੂਸੇ ਲੈ ਲਏ ਸੀਗੇ, ਪਤਾ ਨਹੀਂ ਲਏ ਕਿ ਨਹੀਂ ਲਏ, ਉਹਨੂੰ ਰਗੜਤਾ।
ਤੁਸੀਂ ਤਾਂ ਤੁਸੀਂ ਤਾਂ
ਐਸਐਚਓ ਨੇ ਸਾਡੇ ਨਾਲ ਆ ਕੇ ਰੇਡ ਕੀਤੀ, ਚਾਰੇ ਚੋਰ ਉਹਨਾਂ ਨੇ ਚੋਰਾਂ ਨੂੰ ਦਬਾਉਣ ਦੀ ਜਗ੍ਹਾ ਤੇ ਕਬਾੜੀਏ ਦੀ ਆੜ ਲੈ ਲਈ, ਕਬਾੜੀਏ ਦਾ ਨਾਂ ਗਲਤ ਲਿਖਾਤਾ ਜੀ ਤੁਸੀਂ।
ਤੁਸੀਂ
ਐਸਐਚਓ ਮੈਡਮ ਨੇ ਪੁੱਛਿਆ ਮੈਨੂੰ, ਕਹਿੰਦੀ ਕਬਾੜੀਏ ਕਿੰਨੇ ਆ? ਮੈਂ ਦੱਸਿਆ ਦੋ, ਇੱਕ ਕੇਵਲ ਸਿੰਘ ਇਹਨਾਂ ਦਾ, ਹਰਦੀਪ ਸਿੰਘ ਇਹਨਾਂ ਦੀ ਯੂਨੀਅਨ ਦਾ। ਆ ਕੇ ਅੱਗੋਂ ਦੀ ਹੋ ਗਈ ਸਾਡੇ ਤੇ ਜੀ ਤੁਸੀਂ ਪੰਜ ਚਾਰ ਹੋਰ ਸੀ ਉਹਨਾਂ ਨਾਲ, ਸਾਡੇ ਜੀ ਮੁੰਡੇ ਦਾ ਚੋਰੀ ਦਾ ਨਾਂ ਲਾਉਣੇ ਆ। ਉਹੋ ਹੀ ਗਾਡਰ ਪਹਿਲਾਂ ਗੁਰਜੰਟ ਸਿੰਘ ਦੇ ਘਰੇ ਰੱਖ ਕੇ ਆਏ ਉਹ ਚੋਰ, ਚਾਰ ਚੋਰ, ਪਹਿਲਾਂ ਦੋ ਚੋਰ ਸੀ, ਫਿਰ ਚਾਰ ਹੋ ਗਏ, ਚਾਰੇ ਚੋਰ। ਉਹੀ ਗਾਡਰ ਮੁੜ ਕੇ ਪੰਚਾਇਤ ਚ ਬਲਜਿੰਦਰ ਸਿੰਘ ਚੇਅਰਮੈਨ, ਉਹ ਸਰਪੰਚ ਬਣਾਇਆ ਸੀ, ਉਹਨੇ ਮਤਾ ਮੁੱਤਾ ਤਾਂ ਕੋਈ ਨਹੀਂ ਪਾਇਆ ਹਜੇ, ਐਵੇਂ ਕਹਿ ਦਈਏ ਵੀ ਜਾਂ ਮਤਲਬ ਕਿ ਕੋਈ ਠੋਕ ਕੇ ਉਹਨੇ ਠੋਸ ਚੋਰਾਂ ਤੇ ਜਾਂ ਨਸ਼ੇ ਤੇ ਕੁਛ ਨਹੀਂ ਕੀਤਾ।
ਤੁਹਾਡੇ ਗਾਡਰ ਮਿਲ ਗਏ।
ਉਹਨੇ ਵੀ ਕੁਛ ਨਹੀਂ ਕੀਤਾ। ਪਹਿਲਾਂ ਵਾਲਾ ਲਾਲਾ ਸ਼ਾਮ ਲਾਲ ਸੀ, ਉਹਨੇ ਵੀ ਕੁਛ ਨਹੀਂ ਕੀਤਾ। ਪੰਚਾਇਤ ਨੇ ਕੁਛ ਨਹੀਂ ਕੀਤਾ ਸਾਡੀ ਨੇ, ਪਰ ਗਾਡਰ ਸਾਨੂੰ ਮਿਲ ਗਏ, ਉਹਨੇ ਪੈਸੇ ਦਵਾਤੇ। ਪਰ ਹੱਕ ਸੀ ਉੱਥੇ ਚੋਰਾਂ ਤੇ ਪਰਚਾ ਦਿੱਤਾ ਹੁੰਦਾ, ਨਾਲ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਮਾਰੀ ਹੁੰਦੀ ਜਿਹੜੇ ਸਪੋਰਟਰ ਸੀਗੇ ਚੋਰਾਂ ਦੇ।
ਬਈ ਤੁਸੀਂ ਤਾਂ ਸਾਨੂੰ ਐਂ ਲੱਗ- ਐਂ ਲੱਗਦਾ ਵੀ ਭਗਤ ਸਿੰਘ ਦੇ ਵਿਚਾਰਾਂ ਦੇ ਬੰਦੇ ਆ, ਪੁਲਿਸ ਵਾਲਿਆਂ ਨੂੰ ਵਿੱਚ ਹੀ ਖਿੱਚੀ ਜਾਂਦੇ ਹੋ ਵੀ ਪੁਲਿਸ ਨੇ ਰਿਸ਼ਵਤ ਲਈ ਹੈ।
ਨਹੀਂ, ਪੁਲਿਸ ਨੇ ਉਹਨੇ ਰਿਸ਼ਵਤ ਨਹੀਂ ਲਈ ਮੈਡਮ ਨੇ, ਉਹ ਤੇ ਤਾਂ ਧੱਕਾ ਕੀਤਾ, ਐਸਐਸਪੀ ਨੇ ਉਹ ਮੈਡਮ ਨੇ ਧੱਕਾ ਕੀਤਾ।
ਅੱਛਾ ਜੀ।
ਗਾਡਰਾਂ ਵਾਲੇ ਮਸਲੇ 'ਚ, ਚੋਰੀ ਵਾਲੇ 'ਚ ਉਹ ਡਟ ਕੇ ਚੋਰਾਂ ਦਾ ਵਿਰੋਧ ਕੀਤਾ। ਇੱਕ ਜਗ੍ਹਾ ਤੇ ਉਹ ਚੋਰ ਛੱਡਿਆ ਹੀ ਸੀ ਮੱਦੀ, ਉਹ ਲੈਂਦਾ ਮੱਦੀ ਗੁਰੂ ਸਾਹਿਬ ਤੋਂ ਮਿਸਰੀ ਵਾਲੇ ਦਲਾਲ ਆ, ਉਹ ਤੇ ਉਹ ਰੇਹ ਰੂ ਦੇ ਗੱਟੇ ਜ਼ਿਮੀਂਦਾਰੀ ਸਮਾਨ ਲੈਂਦਾ, ਉਹ ਉਹਨੂੰ ਛੱਡਿਆ ਸੀ।
ਠੀਕ ਹੈ ਜੀ। ਜੀ।
ਉਹ ਤੇ ਮੈਂ ਉਹਨੂੰ ਗੁੱਸੇ ਵੀ ਹੋਇਆ, ਮੈਡਮ ਇਹ ਤੇਰਾ ਗਲਤ ਕੰਮ ਆ, ਛੱਡ। ਇਹ ਆ ਮੋਟਰਾਂ ਵਾਲੇ ਮਸਲੇ ਦੇ ਵਿੱਚ ਤੇ ਆ ਗਾਡਰਾਂ ਵਾਲੇ 'ਚ ਉਹ ਕਾਇਮ ਰਹੀ।
ਮਤਲਬ ਬਾਈ ਤੁਸੀਂ ਜੁਰਤ ਰੱਖਦੇ ਹੋ, ਅੱਖ 'ਚ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਹੋ।
ਹਾਂ, ਜੋਰ ਲਾ ਦੇ ਜੋਰ, ਅੱਖ ਜੱਖ ਨਹੀਂ, ਅਸੀਂ ਅੱਖ ਚ ਉਂਗਲ ਪਾ ਕੇ ਗੱਲ ਕਰਦੇ ਅਗਲੇ ਨਾਲ।
ਕਿਆ ਬਾਤ ਬਾਈ ਕਹਿੰਦਾ ਅਸੀਂ ਅੱਖ ਦੇ ਵਿੱਚ ਉਂਗਲ ਪਾ ਕੇ ਅੱਖ ਕੱਢਣ ਦੀ ਜੁਰਤ ਰੱਖਦੇ ਹਾਂ,
ਹਾਂ, ਅੱਖ ਨਹੀਂ ਨਹੀਂ ਅੱਖ ਕੱਢਦੀ ਅਸੀਂ ਨਜਾਇਜ਼ ਨਹੀਂ ਕਿਸੇ ਦੀ ਕੱਢਦੇ, ਪਰ ਜਿਹੜਾ ਬੰਦਾ ਨਜਾਇਜ਼ ਧੱਕਾ ਕਰੂ, ਅਸੀਂ ਨਾ ਅੱਜ ਕਰਨਗੇ ਨਾ ਕੱਲ੍ਹ ਕਰਨਗੇ ਯਾਰ, ਨਾ ਅਸੀਂ ਡਟ ਕੇ ਖੜਾਂਗੇ।
ਥੋੜ੍ਹਾ ਨਜਾਇਜ਼ ਕਰਦਾ,
ਇਸ ਪਰਿਵਾਰ ਨਾਲ ਵੀ ਡਟ ਕੇ ਖੜਾਂਗੇ, ਪੰਜਾਬ ਦੇ ਵਿੱਚ ਹੋਰ ਕਿਸੇ ਪਰਿਵਾਰ ਨਾਲ ਧੱਕੇਸ਼ਾਹੀ ਹੋਊਗੀ ਉਹਦੇ ਨਾਲ ਵੀ ਡਟ ਕੇ ਖੜਾਂਗੇ।
ਸਾਰੇ ਨਾਲ ਖੜੋਗੇ।
ਯਾਰ ਜਿਸੇ ਕਿਸੇ ਵੀ ਜ਼ਿਮੀਂਦਾਰ ਭਰਾ ਨਾਲ ਧੱਕੇਸ਼ਾਹੀ ਹੁੰਦੀ ਆ, ਅਸੀਂ ਖੜਾਂਗੇ ਖੜਾਂਗੇ, ਡਟ ਕੇ ਖੜਾਂਗੇ। ਘਰੋਂ ਅਸੀਂ ਇਹ ਨਹੀਂ ਹੈਗਾ ਵੀ ਉਗਰਾਹੀਆਂ ਕਰਕੇ ਖੜਾਂਗੇ ਵੀ ਪੈਸੇ ਇਕੱਠੇ ਕਰੋ ਚੱਲਣਾ ਨਹੀਂ, ਬਿਨਾਂ ਪੈਸਿਆਂ ਤੋਂ ਆਪਦਾ ਘਰ ਫੂਕ ਤਮਾਸ਼ਾ ਵੇਖਾਂਗੇ, ਅਸੀਂ ਪੈਸਾ ਨਹੀਂ ਇਕੱਠਾ।
ਦੋਸਤੋ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਇਹੋ ਜਿਹੇ ਇਨਸਾਨ ਨਾਲ ਮਿਲਾ ਰਹੇ ਹਾਂ ਤੁਹਾਨੂੰ ਜਿਨ੍ਹਾਂ ਨੇ ਮਤਲਬ ਕੀ ਹੈ ਆਪਾਂ ਨੂੰ ਸੱਚ ਦੱਸਣਾ ਹੈ ਤੇ ਮਤਲਬ ਕਿਸੇ ਤੋਂ ਡਰਦੇ ਨਹੀਂ, ਜੁਰਤ ਇੰਨੀ ਕੁ ਰੱਖਦੇ ਆ ਕਿ ਸਾਹਮਣੇ ਵਾਲੇ ਬੰਦੇ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਇਹੋ ਜਿਹਾ ਇਨਸਾਨ ਕਿਉਂਕਿ ਦੁਨੀਆ ਦੇ ਵਿੱਚ ਕੋਈ ਵੀ ਹੁੰਦਾ ਹੈ। ਬਾਈ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਬਾਈ ਜੀ, ਪਹਿਲਾਂ ਤਾਂ ਆਪਾਂ ਤੁਹਾਡਾ ਤੁਸੀਂ ਆਡੀਅੰਸ ਨੂੰ ਆਪਣਾ ਨਾਮ ਦੱਸੋ, ਕਿਹੜਾ ਪਿੰਡ ਹੈ ਜੀ, ਕਿਹੜੇ ਜ਼ਿਲ੍ਹੇ ਤੋਂ ਤੁਸੀਂ ਬਿਲੋਂਗ ਕਰਦੇ ਹੋ?
ਮੈਂ ਫਰੀਦਕੋਟ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਗਮਦੂਰ ਸਿੰਘ ਕਾਲਾ ਮੇਰਾ ਨਾਮ, ਦੀਪ ਸਿੰਘ ਵਾਲਾ ਪਿੰਡ ਆ ਮੇਰਾ।
ਜੀ
ਤੇ ਜਿਹੜਾ ਅੱਜ ਮਤਲਬ ਇਹ ਚੰਦਭਾਨ ਵਾਲੇ ਗਮਦੂਰ ਸਿੰਘ ਵਾਲਾ ਨਾਂ ਜਿੱਥੇ ਆਪਾਂ ਬੈਠੇ ਆ।
ਜੀ ਜੀ ਬਾਈ ਚੰਦਭਾਨ ਤੁਹਾਡਾ ਕਿਵੇਂ ਆਉਣਾ ਹੋਇਆ ਹਨਾ? ਚੰਦਭਾਨ ਤੁਸੀਂ ਅੱਜ ਆਏ ਹੋ।
ਚੰਦਭਾਨ ਬਾਈ ਮਤਲਬ ਕਿ ਆਪਣੀ ਜ਼ਮੀਰ ਜਾਗਦੀ ਹੈ ਹਰ ਕੰਮ ਦੇ ਵਿੱਚ ਆਪਦੀ।
ਜੀ ਜੀ
ਮੇਰੇ ਪਿੰਡ ਦੇ ਵਿੱਚੋਂ ਮੇਰੇ ਬਾਰੇ ਪੁੱਛ ਸਕੋ, ਮੇਰਾ ਦੁਸ਼ਮਣ ਵੀ ਤੁਹਾਨੂੰ ਇਹ ਗੱਲ ਕਹੂਗਾ ਵੀ ਰਾਤ ਨੂੰ ਜਿੱਥੇ ਅਸੀਂ ਕਿਤੇ ਐਕਸੀਡੈਂਟ ਹੋ ਜੇ, ਕਿਸੇ ਗਰੀਬ ਬੰਦਾ ਕੋਈ ਵੀ ਐਸੀ ਆ ਜਿਹੜਾ ਬਣਾਈ ਬੈਠੇ ਆ ਵੀ ਐਸੀ ਭਾਈਚਾਰੇ ਨਾਲ ਧੱਕਾ ਜੀ, ਐਸੀ ਭਾਈਚਾਰੇ ਨਾਲ ਆਇਆ ਜੀ।
ਜੀ ਬਾਈ।
ਸਾਡੇ ਐਸੀ ਭਾਈਚਾਰੇ ਦਾ ਮੁੰਡਾ ਚੁੱਕੇ ਪਿੰਡ ਦੇ ਵਿੱਚ ਨਾਲੇ 'ਚ ਡਿੱਗ ਪਿਆ, ਬੁੱਗਰ ਸਿੰਘ ਦਾ, ਸੁਸਾਇਟੀ ਦਾ ਪ੍ਰਧਾਨ ਸੀ ਬੁੱਗਰ ਸਿੰਘ।
ਜੀ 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 ਬਾਈ।
ਸਾਡਾ ਪਿੰਡ ਤਮਾਸ਼ਾ ਵੇਖੀ ਗਿਆ ਤੇ ਜਿਹੜੇ ਆ ਐਸੀ ਭਾਈਚਾਰੇ ਦੇ ਸਪੋਰਟਰ ਆ, ਆ ਯੂਨੀਅਨ ਵਾਲੇ ਸਾਡੇ ਪਿੰਡ ਵਾਲੇ, ਇਹ ਵੀ ਉੱਥੇ ਤਮਾਸ਼ਾ ਵੇਖੀ ਗਏ।
ਜੀ
ਮੈਂ ਆਪਦੀ ਗੱਡੀ 'ਚ ਪਾਇਆ, ਮੈਂ ਕਿਹਾ ਗੱਡੀ ਲਿਬੜ ਜੂ, ਬੰਦੇ ਨੂੰ ਤਾਂ ਗੱਡੀ ਨਹੀਂ ਚੰਗੀ, ਚੱਕ ਕੇ ਲੈ ਕੇ ਗਿਆ।
ਜੀ ਜੀ।
ਸਾਡੇ ਪਿੰਡ ਦਾ ਮੁੰਡਾ ਇੱਕ ਡੁੱਬ ਗਿਆ ਨਹਿਰਾਂ ਦੇ ਵਿੱਚ, ਉਹਨੇ ਮਰ ਗਿਆ ਸੀ ਵਿਚਾਰਾ।
ਉਹ ਬੰਦਾ ਬਚ ਗਿਆ ਸੀ ਕਿ ਮਰ ਗਿਆ ਸੀ ਬਾਈ? ਉਹ ਮਰ
ਚਲੋ ਇੱਕ ਬੰਦੇ ਤੋਂ ਆਪਾਂ ਕਹੀਏ ਨਾ, ਪਹਿਲੇ ਘੰਟਾ ਉਹਨੂੰ ਮ੍ਰਿਤਕ ਕਰਾਰ ਦੇ ਹੀ ਬੈਠੇ ਆ ਵੀ ਆਹ ਉਹ ਸਹਿ ਕਰਿਆ।
ਜੀ ਜੀ
ਮੈਂ ਆਪਦੀ ਕੋਸ਼ਿਸ਼ ਕੀਤੀ, ਮੈਂ ਫਰੀਦਕੋਟ ਮੈਡੀਕਲ ਲੈ ਕੇ ਗਿਆ, ਉਹਨੂੰ ਕੋਸ਼ਿਸ਼ ਕੀਤੀ।
ਜੀ।
ਹਰੇਕ ਮੈਂ ਜਿਹਦੇ ਨਾਲ ਵੀ ਖੜਦਾ ਨਾ, ਉਹ ਉਹ ਦੂਜੇ ਦਿਨ ਮੇਰੇ ਖਿਲਾਫ ਇਹਨਾਂ ਨਾਲ ਬੈਠਾ ਹੁੰਦਾ ਧਰਨੇ 'ਚ, ਮੇਰਾ ਨੂਣ ਪਾਣੀ ਮਾੜਾ, ਇਹ ਚੱਕਰ ਹੈ।
ਅੱਛਾ ਜੀ। ਅੱਛਾ ਜੀ। ਮਤਲਬ ਜਿਹਦੇ ਤੁਸੀਂ ਕਰਦੇ ਹੋ ਤੁਹਾਡੇ ਵਿਰੁੱਧ ਹੋ ਜਾਂਦਾ ਬੰਦਾ।
ਇੱਥੇ ਵਿਰੋਧ ਹੋ ਜਾਂਦਾ, ਉਹ ਇਹ ਪੱਕਾ ਹੀ ਹੈ।
ਜੀ
ਜਿਹੜੇ ਬੰਦਿਆਂ ਨੂੰ ਮਤਲਬ ਕਿ ਮੈਂ ਖਵਾਇਆ, ਜਿੰਨਾ ਮੈਂ ਤੇਲ ਹਰੇਕ ਮਗਰ ਫੂਕਦਾ, ਮੈਂ ਕਰਮ ਧਰਮ ਕਰ ਰਿਹਾ ਪ੍ਰਮਾਤਮਾ ਦੇ ਦਿੱਤੇ ਫਲਸਫੇ ਨਾਲ।
ਜੀ। ਮਤਲਬ ਤੁਹਾਨੂੰ ਅਹ, ਜਿਹੜੇ
ਮੈਨੂੰ ਇਹਨਾਂ ਨਾਲ ਕੋਈ ਨਹੀਂ ਮੇਰੇ ਖਿਲਾਫ ਖੜੀ ਹੈ, ਭਾਵੇਂ ਸਾਰਾ ਮੁਲਕ ਖੜੀ ਹੋਵੇ, ਇਹਨਾਂ ਨਾਲ ਹੋਰ ਰਲਾ ਲੈਣ।
ਜੀ
ਮੇਰੇ ਪਿੰਡ ਦੇ ਲੋਕ ਮੇਰਾ ਸਾਥ ਦਿੰਦੇ ਆ, ਡਟ ਕੇ ਦਿੰਦੇ ਆ।
ਜੀ ਜੀ ਜੀ
ਚਲੋ ਕੋਈ ਦੋ ਚਾਰ ਘਰ ਚੋਰੀ ਵੀ ਦਿੰਦੇ ਹੋਣਗੇ, ਪਰ ਮੇਰੇ ਨਾਲ ਜਿਹੜੇ ਖੜਨ ਵਾਲੇ ਆ ਭਰਾ ਸਾਡੇ ਮਰਦ ਆ।
ਜੀ। ਇੱਕ ਵਾਰ ਤੁਸੀਂ ਹੋਰ ਮੁੱਦੇ ਦੀ ਗੱਲ
ਬਾਬਾ ਮਰਮਦਾਸ ਕਮੇਟੀ ਜਿੰਨੀ ਵੀ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਮੇਰਾ ਸਾਥ ਦਿੰਦੀ ਡਟ ਕੇ, ਮੇਰੇ ਵੱਖਰੀ ਹੈ ਯੂਨੀਅਨ ਨਾਲ, ਮੈਂ ਨਹੀਂ ਉਹਨਾਂ ਨਾਲ ਅਟੈਚ ਹੈਗਾ,
ਜੀ ਬਾਈ। ਜੀ
ਹੈਲੋ।
ਜੀ।
ਪਰ ਮੇਰੇ ਨਾਲ ਸਾਥ ਡਟ ਕੇ ਦਿੰਦੇ ਆ, ਮੇਰੇ ਨਾਲ ਖੜੇ ਅੱਜ ਕੱਲ੍ਹ ਵੀ।
ਮੈਂ ਨਾ ਮੁੰਡਾ ਤਾਂ ਕੀਤਾ ਹੁੰਦਾ।
ਬਾਈ ਦਾ ਫੋਨ ਆ ਗਿਆ।
ਤਾਂ ਮੈਂ ਰੋਕ ਕੇ ਲਾਉਂਦਾ, ਇੱਕ ਮਿੰਟ ਰੁਕ। ਚਲੋ ਬਈ, ਜਿਸ ਤੱਕ।
ਮੇਰੇ ਪਿੰਡ ਦੀਆਂ ਸਾਥ ਜਿੰਨੀਆਂ ਕਮੇਟੀਆਂ ਹੈ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਉਹ ਚਲੋ ਮੈਂ ਯੂਨੀਅਨ ਹੋਰ ਆ ਚਾਂ, ਠੀਕ ਹੈ, ਸਾਥ ਮੇਰਾ ਡਟ ਕੇ ਦਿੰਦੇ ਉਹ।
ਜੀ ਜੀ ਬਾਈ। ਜੀ।
ਜਿੰਨੀ ਵੀ ਜਥੇਬੰਦੀ ਹੈ, ਉਹਨਾਂ ਦਾ ਜ਼ਿਲ੍ਹਾ ਪ੍ਰਧਾਨ ਹੋ ਗਿਆ ਜਾਂ ਦੂਜੇ ਬਲਾਕ ਪ੍ਰਧਾਨ ਹੋ ਗਏ, ਉਹਨਾਂ ਦੇ ਪਿੰਡ ਵਾਲਾ ਪ੍ਰਧਾਨ ਹੋ ਗਿਆ, ਸਾਡੇ ਸਾਡੀ ਇੱਕ ਗੱਲਬਾਤ ਆ।
ਜੀ।
ਐ ਨਹੀਂ ਹੈਗਾ ਵੀ ਉਹਨਾਂ ਨਾਲ ਸੋਚ ਰਲਦੀ ਮੇਰੀ, ਜਿਹੜੀ ਪਰੇ ਬਾਹਰ ਵੱਲ ਬੈਠੇ ਆ ਕਿਸੇ ਯੂਨੀਅਨ 'ਚ ਰਹਿਣ, ਵੱਲ ਮੇਰੇ ਨਾਲ ਆ, ਪਰਿਵਾਰਾਂ ਦੇ ਪਰਿਵਾਰ ਮੇਰੇ ਨਾਲ ਆ।
ਇਹੋ ਜਿਹਾ ਬਾਈ। ਜੀ ਬਾਈ। ਜੀ
ਸਾਡੇ ਜਿੰਨੇ ਪਿੰਡ ਦੇ ਪਰਿਵਾਰ ਆ ਨਾ ਚੰਗੇ, ਮਤਲਬ ਕਿ ਜਿਨ੍ਹਾਂ ਨੂੰ ਪਤਾ, ਜਿੰਨੇ ਜਿਹੜੇ ਪਰਿਵਾਰਾਂ ਦਾ ਸਟੈਂਡ ਆ ਉਹ ਮੇਰੇ ਨਾਲ ਆ।
ਜੀ।
ਮੈਨੂੰ ਦੂਜੇ ਤੀਜੇ ਦੀ ਕਿਸੇ ਦੀ ਪਰਵਾਹ ਨਹੀਂ ਨਾ ਮੈਂ ਕਰਾਂ।
ਅਜਿਹਾ ਤੁਸੀਂ ਅਜਿਹਾ ਕੀ ਕਰਦੇ ਹੋ ਬਾਈ ਜਿਹੜਾ ਪਿੰਡ ਤੁਹਾਡਾ ਸਾਰੇ ਨਾਲ ਤੁਹਾਡਾ ਸਾਥ ਦੇ ਰਿਹਾ?
ਬਾਈ ਜੀ, ਮੈਂ ਨਸ਼ੇ ਛਡਾਉਣ ਦਾ ਕੰਮ ਸ਼ੁਰੂ ਕੀਤਾ ਆਪਦੇ ਪਿੰਡ ਦੇ ਵਿੱਚ।
ਜੀ। ਜੀ।
ਚੋਰਾਂ ਚੋਰੀਆਂ ਰੋਕਣੀਆਂ ਮੈਂ ਰੋਕੀਆਂ। ਕਿਸੇ ਦੇ ਚੋਰ ਆ ਜੇ ਰਾਤ ਨੂੰ ਚਾਹੇ ਦੋ ਵਜੇ ਹੋਣ, ਮੈਂ ਗੱਡੀ ਕੱਢਦਾ ਘਰੋਂ, ਠੀਕ ਹੈ।
ਜੀ। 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 ਜੀ ਬਾਈ।
ਮੈਂ ਆਪਦੀ ਦੁਸ਼ਮਣੀ ਦੇ ਹੁੰਦਾ ਵੀ ਬੇਪਰਵਾਹ ਹੋ ਕੇ ਚੱਲਦਾ ਵੀ ਕੋਈ ਗੱਲ ਨਹੀਂ ਯਾਰ, ਮਰਨਾ ਤਾਂ ਇੱਕ ਦਿਨ ਮਰਨਾ, ਕਿੱਡੀ ਗੱਲ ਹੈ ਕਿਤੇ।
ਜੀ। ਜੀ।
ਬੇਪਰਵਾਹ ਹੋ ਕੇ ਜਿੱਥੇ ਕਿਤੇ ਕੋਈ ਟਰਾਂਸਫਾਰਮਰ ਚੋਰ ਆ, ਜਿੱਥੇ ਕਿਤੇ ਪੁਲਿਸ ਨਾਲ ਮੈਂ ਕਹਿਣਾ ਵੀ ਫੜੋ ਇਹਨੂੰ ਚੋਰ ਨੂੰ।
ਜੀ।
ਹਰ ਪੁਲਿਸ ਨੂੰ ਮੈਂ ਡਟ ਕੇ ਕਹਿੰਦਾ ਰਿਹਾ ਵੀ ਇਹਨੂੰ ਫੜੋ ਚੋਰ ਨੂੰ।
ਜੀ ਬਾਈ।
ਮੇਰਾ ਔਰ ਪੁਲਿਸ ਨਾਲ ਮੇਰੀ ਕੀ ਦੁਸ਼ਮਣੀ ਹੈ?
ਜੀ।
ਮੇਰਾ ਕਿਹੜਾ ਵੀ ਮਤਲਬ ਕਿ ਪਿਓ ਮਾਰਿਆ ਇਹਨਾਂ ਨੇ।
ਹਾਂਜੀ ਹਾਂਜੀ।
ਮੈਂ ਤਾਂ ਇਸੀ ਰੌਲਾ ਵੀ ਇਹ ਮਤਲਬ ਕਿ ਜਿਹੜੇ ਚੋਰ ਆ ਚੋਰ ਕਿਉਂ ਛੱਡੇ ਜਾਣ।
ਜੀ।
ਜਿਹੜੇ ਲੋਕ ਚੋਰ ਛਡਾਉਂਦੇ ਆ ਜਾਂ ਨਸ਼ੇੜੀ ਛਡਾਉਂਦੇ ਆ ਜਾਂ ਮਤਲਬ ਕਿ ਜੂਏ ਸੱਟੇ ਨੂੰ ਪ੍ਰਮੋਟ ਕਰਦੇ ਆ, ਕੀ ਕਹੋਗੇ ਉਹਨਾਂ ਨੂੰ ਤੁਸੀਂ?
ਜੀ।
ਗਦਾਰ ਕੇ ਸਰਦਾਰ?
ਬਿਲਕੁਲ ਬਾਈ, ਗਦਾਰ ਹੀ ਹੈ, ਗਦਾਰ ਜੀ।
ਗਦਾਰ ਕਹੋਗੇ ਨਾ?
ਹਾਂ
ਇਹੋ ਜਿਹੇ ਗਦਾਰ ਲੋਕਾਂ ਨੂੰ ਨੱਥ ਪਾਉਣ ਦੀ ਮੈਂ ਕੋਸ਼ਿਸ਼ ਕੀਤੀ ਆ, ਪਰ ਮੈਂ ਕਹਿਣਾ ਵੀ ਚਲੋ ਲੋਕ ਇਹਨਾਂ ਤੋਂ ਪਤਾ ਨਹੀਂ ਕਿਉਂ ਡਰਦੇ ਆ।
ਜੀ। ਜੀ।
ਮਹਾਰਾਜ ਸੱਚੇ ਪਾਤਸ਼ਾਹ ਚੰਗਾ ਟਾਈਮ ਲਿਆਵੇ, ਪਿੰਡ ਨੂੰ ਇੱਕ ਵਾਰੀ ਸਵਰਗ ਫੇਰ ਬਣਾ ਦਾਂਗੇ।
ਪਰ ਬਾਈ ਵਿੱਚ ਇਹੋ ਜਿਹੇ ਲੋਕ ਵੀ ਹੁੰਦੇ ਸ- ਪਿੰਡਾਂ ਦੇ ਵਿੱਚ ਜਿਹੜੇ ਸਵਰਗ ਬਣਾਉਣ ਨੂੰ ਅਹ, ਇਹ ਸਮਝਦੇ ਵੀ ਇਹ ਕੀ ਲੈਣਾ ਯਾਰ ਆਪਾਂ ਕਿਸੇ ਨਾਲ।
ਨਹੀਂ ਨਹੀਂ, ਆਪਾਂ ਮੈਂ ਨਹੀਂ ਸਮਝਦਾ, ਮੈਂ ਜਿੰਨੇ ਮਰਜ਼ੀ ਢੁੱਚ ਲਾਈ ਜਾਣ, ਮੈਂ ਡਟ ਕੇ ਖੜੂੰਗਾ।
ਨਹੀਂ, ਤੁਸੀਂ ਤੁਸੀਂ ਨਹੀਂ, ਕੁਝ ਲੋਕਾਂ ਦੀ ਗੱਲ ਕਰਦੇ ਆ। ਜੀ। ਤੇ ਬਾਈ ਇੱਥੇ ਫਿਰ ਕਿਵੇਂ ਆਏ ਗਮਦੂਰ ਜੀ ਦੇ ਹੱਕ ਦੇ ਵਿੱਚ ਹਨਾ?
ਗਮਦੂਰ ਜੀ ਦਾ ਹੱਕ ਸਾਡੇ ਪਿੰਡ ਦੀ ਉਹ ਨੌ ਨਿਹਾਲ ਸੀ ਜਿਹੜੇ ਭਾਰਤ ਸਭਾ ਬਣਾਈ ਜੀ ਨੇ, ਉਹਨਾਂ ਦੇ ਮੈਂ ਬਿਆਨ ਸੁਣੀ ਜਾਂਦਾ ਸੀ ਫਰੀਦਕੋਟੀਆ ਗਰੁੱਪ 'ਚ ਵੀ ਐਂ ਕਰਕੇ ਜੀ ਐਂ ਹੋ ਗਿਆ ਜੀ, ਇੱਕ ਗਰੀਬ ਭਾਈਚਾਰੇ ਨਾਲ ਐਂ ਹੋਇਆ।
ਜੀ ਜੀ। ਜੀ। ਜੀ।
ਉਧਰੋਂ ਮੈਂ ਐਸਐਚਓ ਦੇ ਬਿਆਨ ਸੁਣ ਰਿਹਾ ਸੀ ਜੈਤੋ ਵਾਲੇ ਦੇ, ਜੈਤੋ ਵਾਲਾ ਐਸ ਐਸਐਚਓ ਨੂੰ।
ਜੀ ਜੀ।
ਉਧਰੋਂ ਮੈਂ ਜਿਹੜੇ ਉਹ ਸਰਪੰਚ ਦੇ ਚਾਚੇ ਤਾਏ ਦੇ ਪਿਓ ਦਾ ਬਿਆਨ ਸੁਣ ਰਿਹਾ ਸੀ, ਜਿਹਦਾ ਪਿਓ ਕਹਿ ਰਿਹਾ ਮੇਰਾ ਪੁੱਤ ਗਲਤ ਹੈ, ਤੇ ਮੇਰੇ ਪਿੰਡ ਵਾਲੇ ਨੂੰ ਉਹਨੇ ਨੂੰ ਕੀ ਸਰਟੀਫਿਕੇਟ ਦਿੱਤਾ ਵੀ ਇਹ ਸਹੀ ਹੈ, ਉਹਨੂੰ ਵੀ ਪਤਾ ਲੱਗਿਆ।
ਜੀ। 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 ਜੀ।
ਠੀਕ ਹੈ। ਅਸੀਂ ਫਿਰ ਜਿੱਦੇ ਇਹਨਾਂ ਦਾ ਬਿਆਨ ਆਇਆ, ਦੂਜੇ ਦਿਨ ਅਸੀਂ ਗੱਡੀ ਲੈ ਕੇ ਇੱਥੇ ਆ ਗਏ, ਚਾਰ ਤੋਂ ਪੰਜ ਜਣੇ।
ਠੀਕ ਹੈ ਜੀ। ਮਤਲਬ ਤੁਹਾਨੂੰ ਪਤਾ ਸੀ?
ਮੈਂ ਪਹਿਲਾਂ ਮੈਂ ਇਕੱਲਾ ਤੁਰਿਆ, ਪਿੰਡ ਵਾਲਿਆਂ ਨਾਲ ਜਾ ਕੇ ਸਲਾਹ ਕੀਤੀ, ਪਿੰਡ ਵਾਲੇ ਕਹਿੰਦੇ ਡਟ ਕੇ ਖੜਾਂਗੇ।
ਜੀ ਜੀ। ਤੁਸੀਂ ਤੁਸੀਂ ਪਤਾ ਕੀਤਾ ਗਮਦੂਰ ਜੀ ਬਾਰੇ ਵੀ ਇਹ ਆਪਣੇ?
ਪਤਾ ਉਹ ਯਾਰ ਐਸੀ ਭਾਈਚਾਰੇ ਦਾ ਬੰਦਾ ਤਾਂ ਸਾਨੂੰ ਛੱਡ ਕੇ ਗਿਆ।
ਜੀ
ਇੱਥੇ ਸਾਨੂੰ ਜਿਹੜਾ ਐਸੀ ਭਾਈਚਾਰੇ ਦਾ ਬੰਦਾ ਛੱਡ ਕੇ ਗਿਆ, ਕਹਿੰਦਾ ਯਾਰ ਮੈਨੂੰ ਗੱਡੀ 'ਚ ਪਾ ਲਓ ਆਪਣੀ ਗੱਡੀ ਨੂੰ। ਉਹ ਲੱਗੇ ਸੀਗੇ ਕਾਲੇ ਸ਼ੀਸ਼ੇ ਵਾਲੇ ਅੰਦਰ ਪਰਦੇ ਜੀ, ਉਹ ਕਹਿੰਦਾ ਮੈਨੂੰ ਇੱਥੇ ਬੈਠਾ ਰਹਿਣ ਦਿਓ, ਆਹ ਘਰ ਆ, ਜੇ ਕੋਈ ਗੱਲਬਾਤ ਕਰਨੀ ਹੈ ਮੇਰੇ ਨਾਲ ਵੀ ਸਹਿਮਤ ਆ, ਪਰ ਸਾਡੇ ਬੰਦਾ ਸਾਡਾ ਸਰਪੰਚ ਵੀ ਗਲਤ ਆ ਤੇ ਲੋਕ ਵੀ ਗਲਤ ਆ, ਇਹ ਬੰਦਾ ਸਹੀ ਸੀ, ਗੱਲ ਕੁਝ ਵੀ ਨਹੀਂ ਸੀ, ਮੁੱਦਾ ਬਣਾਇਆ ਗਿਆ, ਇਸ਼ੂ ਬਣਾਇਆ ਗਿਆ।
ਜੀ ਜੀ। ਬਾਈ ਕੀ ਕੀ ਮੁੱਦਾ ਬਣਿਆ, ਕੀ ਮੁੱਦੇ ਨੂੰ ਕਿਵੇਂ ਨਵੀਂ ਰੰਗਤ ਦਿੱਤੀ ਗਈ?
ਇੱਥੇ ਪਿੰਡ ਦੇ ਵਿੱਚ ਦੋ ਚਾਰ ਬੰਦੇ ਹੁੰਦੇ ਆ ਜਿਹਨੂੰ ਉਹੀ ਉੱਚੀ ਦੇ ਕਹਿੰਦੇ ਆ, ਜਿਨ੍ਹਾਂ ਦੇ ਚਿੱਟੇ ਬੂਟ ਪਾਏ ਹੁੰਦੇ, ਚੰਗੀ ਟੀ-ਸ਼ਰਟ, ਚੰਗੀ ਲੋਅਰ, ਚੰਗੇ ਬ੍ਰਾਂਡਡ ਕੱਪੜੇ, ਕਮਾਈ ਦਾ ਸਾਧਨ ਹੁੰਦਾ ਰੁਪਈਆ ਨਹੀਂ, ਉਹਨਾਂ ਦਾ ਕੰਮ ਹੁੰਦਾ ਪੈਸੇ ਲੈਣੇ ਤੇ ਇਕੱਠੇ ਕਰਨੇ।
ਜੀ ਜੀ ਬਾਈ। ਜੀ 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 ਜੀ। ਬਾਈ ਇਹ ਜਿਹੜਾ ਇਹ ਇਹਨੂੰ ਅੱਗ ਲਾਈ ਗਈ ਹੈ, ਅੱਗ ਲਾਉਣ ਵਾਲੇ ਬੰਦੇ ਕੌਣ ਹੈ ਤੁਹਾਡੀ ਨਜ਼ਰੀਏ 'ਚ?
ਹਾਂ,
ਆਪਾਂ ਜਿਵੇਂ ਕੈਮਰੇ ਦੇ ਪਿੱਛੇ ਵੀ।
ਦੋ ਦੋ ਚਾਰ ਚਾਰ ਸਾਰੇ ਪਿੰਡਾਂ 'ਚ ਹੀ ਹੁੰਦੇ ਆ, ਇਸ ਪਿੰਡ 'ਚ ਵੀ ਹੋਣਗੇ, ਸਾਡੇ ਪਿੰਡਾਂ 'ਚ ਵੀ ਹੈਗੇ ਆ
ਠੀਕ ਹੈ ਜੀ। ਨਹੀਂ ਇਹ ਇੱਥੋਂ ਦੇ ਬੰਦੇ ਕਿ ਬਾਹਰਲੇ ਬੰਦੇ ਹੈ ਜੀ ਉਹ?
ਕੁਛ ਇੱਥੋਂ ਦੇ, ਕੁਛ ਬਾਹਰ ਦੇ। ਬਾਅਦ ਪਹਿਲਾਂ ਪਹਿਲਾਂ ਤਾਂ ਸ਼ੁਰੂ ਪਿੰਡ ਵਾਲਿਆਂ ਨੇ ਕੀਤੀ ਨਾ, ਉਦੋਂ ਹੁਣ ਇਹਨਾਂ ਨੂੰ ਪਰਿਵਾਰਾਂ ਨੂੰ ਪਤਾ ਇੱਥੋਂ ਦੇ ਵੀ ਕਿਹੜੇ ਕਿਹੜੇ ਇੱਥੋਂ ਦੇ ਆ।
ਠੀਕ ਹੈ ਜੀ। ਤੇ ਬਾਈ ਜਥੇਬੰਦੀਆਂ ਇਹਨਾਂ ਦੇ ਹੱਕ 'ਚ ਜਥੇਬੰਦੀਆਂ ਜਿਵੇਂ ਘੱਟ
ਜਥੇਬੰਦੀਆਂ ਬਾਈ ਤੇਰਾਂ ਦਸ ਖੜ ਗਈਆਂ ਅੱਜ, ਹਾਂ ਦਸ ਜਥੇਬੰਦੀਆਂ ਨੇ ਅੱਜ ਐਲਾਨ ਕਰਤਾ।
ਜੀ, ਦਸ ਬੰਦੇ ਆ ਗਏ ਜੀ।
ਪਿੰਡਾਂ ਵਾਲੇ ਲੋਕ ਬਿਨਾਂ ਜਥੇਬੰਦੀਆਂ ਤੋਂ ਇਹਨਾਂ ਨਾਲ ਖੜੇ ਆ ਇਸ ਪਰਿਵਾਰ।
ਠੀਕ ਹੈ ਜੀ।
ਤੁਸੀਂ ਮੈਂ ਤੁਹਾਨੂੰ ਦੱਸਦਾ, ਮੈਂ ਇੱਥੋਂ ਜੀਪ ਕੱਢ ਲੈਣਾ ਸਪੀਕਰ ਲਾ ਕੇ, ਤੇ ਪਿੰਡਾਂ ਦੇ ਪਿੰਡ ਮੇਰੇ ਮਗਰ ਤੁਰੇ ਹੋਣਗੇ ਜੇ ਮੈਂ ਕਹਿ ਦੂੰਗਾ ਵੀ ਆ ਜਾਓ।
ਜੀ। ਇੰਨੀ ਬਣੀ ਹੋਈ ਹੈ ਜੀ, ਚਾਹੁੰਦੇ ਆ ਬਿਲਕੁਲ ਜੀ,
ਆ ਨਹੀਂ ਬਣੀ ਹੋਈ ਨਹੀਂ ਯਾਰ, ਐਸ ਮਸਲੇ ਨੂੰ ਲੋਕ ਚਾਹੁੰਦੇ ਆ, ਐਸ ਮਸਲੇ ਨੂੰ ਲੋਕ ਚਾਹੁੰਦੇ ਆ ਵੀ ਆਪਾਂ ਇਕੱਠੇ ਹੋ ਕੇ ਨਜਿੱਠੀਏ।
ਕਿਉਂਕਿ ਗਮਦੂਰ ਜੀ ਦੇ ਕੋਈ ਇਹੋ ਜਿਹਾ ਧੱਬਾ ਹੀ ਨਹੀਂ ਹੈ ਨਾ ਜੀ ਕੋਈ ਇਹਨਾਂ ਤੇ, ਮਤਲਬ ਕੋਈ ਪਰਚਾ ਨਹੀਂ।
ਉਹ ਯਾਰ ਅਸੀਂ ਹੋਰ ਤਾਂ ਮੈਂ ਲੱਖੇ ਸਿਧਾਣੇ ਨਾਲ ਤੇ ਮਨਤੋਜ ਮਾਨ ਨਾਲ ਚੱਲਦਾ ਸੀ ਯਾਰ ਕਾਲੇ ਪਾਣੀ ਵਾਲੇ ਮਸਲੇ ਤੇ, ਮੈਂ ਨਹੀਂ ਜਾਊਂਗਾ ਲੱਖੇ ਸਿਧਾਣੇ ਨਾਲ, ਅੱਜ ਜਾਵਾਂ ਨਾ ਕੱਲ ਜਾਵਾਂ।
ਜੀ ਜੀ ਜੀ। ਕੀ ਗੱਲ ਬਾਈ?
ਕਾਰਨ ਕੀ ਆ? ਉਹ ਆਪਦਾ ਹਰ ਜਗ੍ਹਾ ਤੇ ਉਹ ਬਟੇਰੇ ਨੂੰ ਘੁੰਮ ਜਾਂਦਾ।
ਓਕੇ ਜੀ।
ਲੱਖੇ ਸਿਧਾਣੇ ਨੂੰ, ਦੀਪ ਸਿੱਧੂ ਨੂੰ ਇਹਨਾਂ ਨੇ ਗਦਾਰ ਕਿਹਾ ਸੀਗਾ।
ਜੀ।
ਆਸੇ ਅਲਿਆਲ ਦੇ ਜਿਹੜੇ ਸੀਗੇ ਆ ਦੂਜਾ ਉਹ ਤੋਂ ਸਾਡੇ ਪਿੰਡ ਵਾਲਾ, ਉਹੀ ਬੰਦਾ ਜਿਹੜੇ ਜਿਹੜੀ ਤੇ ਧਰਨਾ ਲਾਉਂਦਾ ਉਸੇ 'ਚ ਉਹ ਹਾਮੀ ਭਰ ਦਿੰਦਾ ਨਾਲ ਹੀ ਉਹਦਾ ਵੀ ਉਹ ਰਿਪੋਰਟ ਸੰਖ ਵਾਲੀ ਗੱਲ, ਜਦੋਂ ਮਰਜ਼ੀ ਵਜਾ ਦਿਓ ਉਹਨੂੰ।
ਜੀ। ਜੀ। ਜੀ।
ਅਸੀਂ ਮੈਂ ਲੱਖੇ ਸਿਧਾਣੇ ਨਾਲ ਨਹੀਂ ਜਾਊਂਗਾ, ਮੈਂ ਉਹਦੇ ਨਿੱਜੀ ਜਾਂਦਾ ਸੀ, ਡਟ ਕੇ ਸਾਥ ਦਿੰਦਾ ਸੀ।
ਹੂੰ।
ਮੈਂ ਦਲੇਰ ਖਾਲਸਾ ਮੈਨੂੰ ਕਹਿ ਦਿੰਦਾ ਸੀਗਾ ਵੀ ਆਪਾਂ ਲੱਖੇ ਨਾਲ ਜਾਣਾ, ਤੇ ਮੈਂ ਨਹੀਂ ਜਾਊਂਗਾ ਲੱਖੇ ਸਿਧਾਣੇ ਨਾਲ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ।
ਮਤਲਬ ਤੁਸੀਂ ਲੱਖੇ ਨਾਲ ਵੀ ਤੇਲ ਬਚਾਇਆ
ਮੈਂ ਮੈਂ ਤੇਲ ਬਚਾਇਆ, ਮੈਂ ਆਪ ਕੋਲੋਂ ਪਾਉਣਾ। ਮੈਂ ਇਹ ਲੱਖੇ ਦਾ ਜਿੱਥੇ ਪ੍ਰੋਗਰਾਮ ਹੋਵੇ ਇੱਧਰ ਸਾਡੇ ਪਿੰਡਾਂ 'ਚ ਮੈਂ ਜੀਪ ਦਿੰਦਾ ਉਹਨੂੰ ਅੱਗੇ ਅੱਗੇ।
ਜੀ। ਮਤਲਬ ਹੁਣ ਜਵਾਬ ਹੈ, ਹੁਣ ਜਵਾਬ ਹੈ ਜੀ।
ਜੋ ਮੇਰਾ ਜਵਾਬ ਹੈ, ਗਮਦੂਰ ਦੇ ਜਦ ਹੱਕ 'ਚ ਖੜੇ, ਗਮਦੂਰ ਤੋਂ ਮਾਫੀ ਮੰਗੇ ਵੀ ਬਾਈ ਇਹ ਗਲਤ ਆ, ਸਾਰੇ ਸਾਰੀ ਜੱਟ ਕਮਿਊਨਿਟੀ ਤੋਂ ਮਾਫੀ ਮੰਗੇ ਲੱਖਾ ਵੀ ਮੈਂ ਗਲਤ ਬੜਾਵਾ ਦੇ ਰਿਹਾ।
ਅੱਛਾ ਅੱਛਾ, ਲੱਖੇ ਦੇ ਲੱਖਾ ਗਮਦੂਰ ਜੀ ਦੇ ਵਿਰੁੱਧ ਵੀ ਬੋਲੇ ਨਾ?
ਵਿਰੁੱਧ ਬੋਲਿਆ।
ਅੱਛਾ ਜੀ, ਤੇ ਉਹ ਕਿਉਂ ਬੋਲਿਆ ਬਈ, ਉਹਨੂੰ ਕੀ ਲੋੜ ਪਈ?
ਇਹਨਾਂ ਦਾ ਇਹਨਾਂ ਦਾ ਸਾਨੂੰ ਪਤਾ ਲੱਗਿਆ ਵੀ ਕੋਈ ਠੇਕੇਦਾਰੀ ਸਿਸਟਮ ਦੇ ਵਿੱਚ ਰੌਲਾ ਹੈ।
ਅੱਛਾ ਜੀ।
ਸਾਨੂੰ ਹੁਣ ਮਤਲਬ ਕਿ ਪਤਾ ਲੱਗਿਆ ਕੱਲ ਦਾ ਵੀ ਇਹਨਾਂ ਦਾ ਕੋਈ ਆਪਸੀ ਰੌਲਾ ਸੀਗਾ।
ਜੀ।
ਪਰ ਮੈਂ ਲੱਖੇ ਨਾਲ ਨਿੱਜੀ ਜੁੜਿਆ ਸੀ, ਪਰ ਮੈਂ ਉਹਦੇ ਨਾਲ ਕਦੇ ਵੀ ਜ਼ਿੰਦਗੀ ਭਰ ਨਹੀਂ ਬੋਲੂੰਗਾ।
ਬਈ ਲੱਖਾਂ ਦਾ ਮੈਂ ਪੰਜਾਬ ਦੀ ਸੇਵਾ ਕਰਦਾ, ਕਹਿੰਦਾ ਮੈਂ ਪੰਜਾਬ ਦੀ ਸੇਵਾ ਕਰ ਰਿਹਾ।
ਹੈ ਬਾਈ ਯਾਰ, ਪੰਜਾਬ ਦੀ ਸੇਵਾ ਕਰੇ, ਇਹ ਥੋੜ੍ਹਾ ਗੱਲ ਆ ਵੀ ਆਪਦੀ ਨਾਲ ਪੋਲੀਟੀਕਲ। ਦੋ ਚੀਜ਼ਾਂ ਹੁੰਦੀਆਂ, ਜਾਂ ਸੇਵਾ ਹੁੰਦੀ ਹੈ ਜਾਂ ਪੋਲੀਟੀਕਲ ਨਜ਼ਾਰੇ ਲੈ ਜਾਂਦੇ।
ਜੀ। ਜੀ।
ਦੋ ਇੱਕ ਚੀਜ਼ ਹੁੰਦੀ ਹੈ, ਦੋ ਚੀਜ਼ਾਂ ਚੋਂ ਇੱਕ ਚੀਜ਼ ਕਰੇ, ਕੀ ਕਰਨਾ ਉਹਨੇ?
ਜੀ। ਤੁਸੀਂ ਤੁਸੀਂ ਸੇਵਾ ਕਰ ਰਹੇ ਹੋ,
ਠੀਕ ਹੈ। ਮਨਤੋਜ ਮਾਨ ਸੇਵਾ ਵਾਲਾ ਬੰਦਾ, ਸਾਡਾ ਗੁਆਂਢੀ ਆ ਬਾਬੂ ਸਮਾਨ ਦਾ ਮੁੰਡਾ, ਉਹ ਸੇਵਾ ਵਾਲਾ ਬੰਦਾ।
ਉਹ ਸੇਵਾ ਵਾਲਾ। ਜੀ।
ਅਸੀਂ ਲੱਖੇ ਪਹਿਲਾਂ ਪਹਿਲਾਂ ਪਿੰਡ ਚੋਂ ਦੀਪ ਸਿੱਧੂ ਨੂੰ ਤੇ ਲੱਖੇ ਸਿਧਾਣੇ ਨੂੰ ਗਦਾਰ ਕਿਹਾ ਸੀ।
ਜੀ।
ਮੇਰੇ ਕੋਲ ਡੀਆਈ ਟਰੈਕਟਰ ਪੰਜ ਸੌ ਪਚਾਸੀ ਦੇ ਲੱਖੇ ਤੇ ਦੀਪ ਦੇ ਹੱਕ 'ਚ ਕਾਫਲਾ ਮੈਂ ਕੱਢਿਆ ਸੀ ਪਿੰਡਾਂ 'ਚ ਪਹਿਲਾਂ ਸਟਾਰਟ, ਸਭ ਤੋਂ ਪਹਿਲਾਂ ਪਹਿਲਾ ਕਾਫਲਾ ਮੇਰਾ ਸੀ।
ਜੀ। ਜੀ। ਜੀ ਬਾਈ। ਜੀ।
ਆ ਕੇ ਕਢਾ ਕੇ ਦੇਖ ਲਓ YouTube Facebook ਤੇ, ਤੇ ਇਹਨਾਂ ਦੇ ਖਿਲਾਫ ਕੱਢਿਆ ਸੀਗਾ।
ਜੀ। ਠੀਕ ਹੈ ਜੀ। ਜੀ।
ਮਹਾਰਾਜ ਰੈਲੀ ਕੀਤੀ, ਮੈਂ ਇਕੱਤੀ ਗੱਡੀਆਂ ਲੈ ਕੇ ਗਿਆ, ਨਾਲ ਮੋਟਰਸਾਈਕਲ ਲੈ ਕੇ, ਬੁਲਟ ਮੋਟਰਸਾਈਕਲ ਤੇ ਗਿਆ।
ਜੀ।
ਮੈਨੂੰ ਘਬਰਾਹਟ ਹੁੰਦੀ ਆ ਕਾਰ ਦੇ ਵਿੱਚ, ਮੈਂ ਮੋਟਰਸਾਈਕਲ ਤੇ ਜਾਂ ਜੀਪ ਤੇ ਜਾ ਸਕਦਾ, ਕਾਰ ਦੇ ਵਿੱਚ ਮੈਂ ਬਹਿ ਨਹੀਂ ਸਕਦਾ।
ਜੀ ਬਾਈ। ਜੀ। ਜੀ ਬਾਈ। ਜਿਵੇਂ ਤੁਹਾਨੂੰ ਮਨਤੋਜ ਮਾਨ ਕਹਿੰਦਾ ਵੀ ਅੱਜ ਮੇਰੇ ਨਾਲ ਖੜੋ, ਨਾਲ ਖੜੇ ਹੋ?
ਮਨਤੋਜ ਮਾਨ ਨਹੀਂ ਆਏ ਨਾਲ ਖੜੇ, ਜੇ ਕਹੋ ਵੀ ਉੱਥੇ ਆ ਜਾਓ, ਮੈਂ ਨਹੀਂ ਜਾਣਾ।
ਹਾਂਜੀ। ਅੱਛਾ ਜੀ।
ਇਹ ਜਿੱਥੇ ਲੱਖੇ ਦਾ ਤੇ ਇਹਨਾਂ ਦਾ ਸਾਂਝਾ ਪ੍ਰੋਗਰਾਮ, ਕੱਲਾ ਵੀ ਮੈਂ ਨਹੀਂ ਤਿਆਰ ਮੈਂ ਖੜਾ।
ਨਹੀਂ ਜੇ ਇਕੱਲੇ ਬਣਾਉਂਦੇ ਆ, ਇਕੱਲੇ ਤਿਆਰ ਹੈ
ਮਨਤੋਜ ਮਾਨ ਨਾਲ ਮੈਂ ਤਿਆਰ ਹਾਂ, ਕੱਲੇ ਨਾਲ ਤਿਆਰ ਹਾਂ, ਪਰ ਜਿੱਥੇ ਲੱਖਾ ਸਿਧਾਣਾ ਬੁਲਾਊਗਾ ਮੈਂ ਨਹੀਂ ਜਾਂਦਾ।
ਬਾਈ। ਇੱਕ ਇਹ ਵੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਵੀ ਜਿਹੜਾ ਇੱਥੋਂ ਦਾ ਕੁਲਦੀਪ ਸਰਪੰਚ ਆ, ਉਹਨੂੰ ਜੰਗਿਆੜੀ ਲਾਉਣ ਵਾਲਾ ਤੁਹਾਡੇ ਪਿੰਡ ਦਾ ਬੰਦਾ ਹੀ ਹੈ।
ਹੋ ਸਕਦਾ ਮੈਨੂੰ ਇਸ ਚੀਜ਼ ਮੈਂ ਇੱਥੇ ਆਇਆ ਮੈਂ ਦੂਜੀ ਵਾਰ ਆਇਆ, ਪਹਿਲੀ ਵਾਰ ਅੱਜ ਜਥੇਬੰਦੀ ਨੇ ਭੇਜਿਆ ਮੈਨੂੰ, ਪਹਿਲੀ ਵਾਰ ਮੈਂ ਆਪਣੀ ਮਰਜ਼ੀ ਨਾਲ ਆਇਆ ਸੀ।
ਹੋ ਸਕਦਾ ਹੈ। ਜੀ, ਦੂਜੀ ਵਾਰ ਆਏ ਜੀ। ਠੀਕ ਹੈ ਜੀ। ਮਰਜ਼ੀ ਨਾਲ ਆਏ।
ਹੋ ਸਕਦਾ ਮੈਂ ਇਹ ਇਹ 'ਚ ਕੋਈ ਸ਼ੱਕ ਨਹੀਂ।
ਉਧਰ ਨਹੀਂ ਗਏ ਬਾਈ ਤੁਸੀਂ?
ਨਾ ਕਿੱਧਰ ਮੈਂ ਜਾਂਦਾ ਨਹੀਂ ਭਾਈ, ਮੈਂ ਕਿਉਂ ਜਾਵਾਂ?
ਉੱਧਰ ਦੂਜੇ ਪਾਸੇ ਨਹੀਂ, ਨਹੀਂ, ਪਤਾ ਪਤਾ ਲੈਣਾ ਮਤਲਬ।
ਨਾ ਨਾ, ਮੈਂ ਕਿਉਂ, ਮੈਂ ਕਿਹੜੇ ਦੋ ਆਉਣੇ ਯਾਰ, ਮੈਂ ਕਿੱਲੇ ਨੂੰ ਖੜੇ ਆ, ਨਾਲ ਖੜੇ, ਡਟ ਕੇ ਖੜੇ।
ਠੀਕ ਹੈ, ਠੀਕ ਹੈ ਜੀ। ਨਾਲ ਖੜੇ ਹੋ, ਨਾਲ ਖੜੇ ਰਹੋਗੇ।
ਮੈਂ ਕਹਿੰਦਾ ਸਾਰੀ ਜ਼ਿੰਦਗੀ ਜਿੰਨਾ ਚਿਰ ਮੇਰੇ ਚ ਸਾਹ ਰਹਿਣਗੇ, ਮੈਂ ਹਰੇਕ ਜੱਟ ਪਰਿਵਾਰ ਨਾਲ ਖੜੂੰਗਾ।
ਤੇ ਬਾਈ ਜਥੇਬੰਦੀਆਂ ਕਿੰਨੀਆਂ ਤੁਹਾਡੇ ਜਿਹੜੇ ਤੁਹਾਨੂੰ?
ਜਥੇਬੰਦੀਆਂ ਦਸ ਆ ਸਾਨੂੰ ਸਪੋਰਟ ਕਰਦੀਆਂ, ਪਿੰਡਾਂ ਦੇ ਪਿੰਡ ਸਾਰੇ ਆ, ਸਾਰੇ ਪਿੰਡ ਸਪੋਰਟ ਕਰਦੇ ਆ ਸਾਨੂੰ।
ਠੀਕ ਹੈ ਜੀ। ਪਰ ਆਉਣਗੀਆਂ ਬਾਈ ਇੱਥੇ ਇੱਕ ਫੋਨ ਮਗਰ।
ਮੈਂ ਕਹਿੰਦਾ ਯਾਰ ਤੂੰ ਕਮਾਲ ਕਰੀ ਜਾਂਦਾ, ਤੂੰ ਤੂੰ ਤਜਰਬਾ ਵੇਖੀ, ਤੂੰ ਦਸ ਵਾਲਾ ਪ੍ਰੋਗਰਾਮ ਨੂੰ ਕਰ ਰਿਹਾ, ਬਾਰਾਂ ਨੂੰ ਤੂੰ ਲੂੰਦਣਾ ਪੈਂਦਾ, ਵੇਖੀ ਲੋਕ ਵੇਖੀ ਕਿੰਨੇ ਆਉਂਦੇ ਆ।
ਤੇ ਬਾਈ ਠੀਕ ਹੈ ਜੀ। ਤੇ ਬਾਰਾਂ ਤਰੀਕ ਨੂੰ ਬਾਈ ਕਿੱਥੇ ਮੈਂ ਮੇਲਾ ਲਾਉਣਾ ਹੈ?
ਫਰੀਦਕੋਟ, ਫਰੀਦਕੋਟ।
ਫਰੀਦਕੋਟ।
ਫਿਰ ਅਸੀਂ ਉੱਠਦੇ ਨਹੀਂ, ਐ ਨਹੀਂ ਕਿ ਮਰਦਾਬਾਦ ਜਿੰਦਾਬਾਦ ਕਰਕੇ ਉੱਠ ਖੜਾਂਗੇ।
ਅੱਛਾ ਜੀ। ਠੀਕ ਹੈ ਜੀ।
ਜਿੰਨਾ ਚਿਰ ਇਹਨਾਂ ਤੇ ਪਰਚੇ ਰੱਦ ਨਹੀਂ ਹੁੰਦੇਗੇ, ਅਸੀਂ ਨਹੀਂ ਉੱਠਣਾਗਾ।
ਜੀ। ਠੀਕ ਹੈ ਜੀ।
ਡਟ ਕੇ ਕਹਿ ਰਿਹਾ ਮੈਂ ਤੇਰੇ ਕੈਮਰੇ ਰਾਹੀਂ, ਅਸੀਂ ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ, ਅਸੀਂ ਨਹੀਂ ਉੱਠ- ਉੱਠਾਂਗੇ।
ਜੀ। ਤੇ ਬਾਈ ਇਹ ਤਾਂ ਫਿਰ, ਅ, ਅ, ਹਰ ਬੰਦੇ ਤੇ ਹੀ ਮਤਲਬ ਧੱਬਾ ਲਾਉਂਦੇ ਆ, ਉਹ ਲਾਉਂਦੇ ਆ ਜਾਂ ਇਲਜ਼ਾਮ ਲਾਉਂਦੇ ਆ ਵੀ ਇਹ ਵੀ ਖਰੀਦ ਲਿਆ, ਇਹ ਵੀ ਖਰੀਦ ਲਿਆ, ਇਹ ਵੀ।
ਉਹ ਯਾਰ ਜਿ- ਜਿੰਨਾ ਮਰਜ਼ੀ ਲਾਈ ਜਾਣ, ਉਹ ਇਹਨਾਂ ਦੇ ਕਹਿਣ ਤਾਂ ਥੋੜੂਗਾ, ਇਹਦਾ ਕਹਿਣ ਤਾਂ ਫਰੀਦਕੋਟ ਕਿਲੇ ਦੇ ਰਾਜੇ ਦੇ ਪੁਰਾਣੇ ਜਹਾਜ਼ ਖਰੀਦ ਲਏ ਸੀ, ਇਹਨਾਂ ਦੇ ਕਹਿਣ ਨਾਲ ਨਹੀਂਗਾ।
ਜੀ। ਬਾਈ ਸਟੈਂਡ, ਪੂਰਾ ਸਟੈਂਡ ਰੱਖ ਦਿਓ ਨਾ, ਪੂਰੀ ਜ਼ਰੂਰਤ ਰੱਖ ਦਿਓ।
ਪੂਰਾ ਸਟੈਂਡ ਰੱਖਾਂਗੇ ਬਾਈ, ਬਾਈ ਰੱਖਾਂਗੇ, ਜ਼ਰੂਰਤ ਨਾ ਰੱਖਾਂਗੇ ਤਾਂ ਹੋਰ ਕਰਾਂਗੇ।
ਬਾਈ ਅਸੀਂ ਬਾਈ ਨਾਲ ਗੱਲਬਾਤ ਕੀਤੀ ਸੀ, ਬਾਈ ਜੀ ਅਹ, ਕਹਿੰਦੇ ਅਸੀਂ ਸ਼ਰੇਆਮ ਗਮਦੂਰ ਬਾਈ ਦੇ ਹੱਕ 'ਚ ਖੜੇ ਆ।
ਡਟ ਕੇ ਖੜੇ ਬਾਈ, ਅੱਜ ਵੀ ਖੜੇ ਆ, ਕੱਲ ਵੀ ਖੜੇ ਆ। ਤੇਰੇ ਕੈਮਰੇ ਰਾਹੀਂ ਕਹਿ ਰਿਹਾ, ਇਹਨੂੰ ਚਲਾ ਦੀ, ਮੇਰਾ ਵੀ ਉਹ ਨਾ ਹੋਵੇ ਚਲਾਵੇ ਨਾ ਕਿਤੇ।
ਬਾਰਾਂ ਤਰੀਕ ਨੂੰ, ਹਾਂਜੀ ਹਾਂਜੀ, ਤੇ ਬਾਰਾਂ ਤਰੀਕ ਨੂੰ ਬਾਈ ਕਹਿੰਦੇ ਅਸੀਂ ਫਰੀਦਕੋਟ ਇਕੱਠੇ ਹੋਣਾ ਹੈ ਤੇ ਇਹਨਾਂ ਦੇ ਜਿਹੜੇ ਦਸ ਜਥੇਬੰਦੀਆਂ ਨੂੰ ਲੈ ਕੇ ਆਏ ਜੀ, ਤੇ ਬਾਈ ਦੇ ਹੱਕ ਲਈ ਆਪਾਂ ਵੀ ਖੜਨਾ ਹੈ। ਜਿੰਨੇ ਜ਼ਿਮੀਂਦਾਰ ਭਾਈਚਾਰੇ ਦੇ ਭਰਾ ਸਾਡੇ ਵੀਡੀਓ ਨੂੰ ਦੇਖ ਰਹੇ ਆ, ਸਾਡੇ ਜਿਨ੍ਹਾਂ ਨੂੰ ਪਤਾ ਵੀ ਗਮਦੂਰ ਬਾਈ ਦਾ ਕੋਈ ਕਸੂਰ ਨਹੀਂ, ਬਿਲਕੁਲ ਨਿਰਦੋਸ਼ ਹੈ, ਤੇ ਉਹਨਾਂ ਨੂੰ ਬੇਨਤੀ ਹੈ ਕਿ ਬਾਈ ਦੇ ਹੱਕ 'ਚ ਖੜੀਏ ਤੇ ਬਾਈ ਨੂੰ ਆਪਾਂ ਇਨਸਾਫ ਦਵਾਈਏ। ਸਤਿ ਸ਼੍ਰੀ ਅਕਾਲ, ਧੰਨਵਾਦ।